ਬੜੇ ਭਾਗਾਂ ਵਾਲਾ ਦਿਨ ਆ। ਆਪਣੇ ਸਿਰ ਕੋਈ ਗੋਲ ਨਹੀਂ ਹੋਇਆ, ਗੋਲਡ ਮੈਡਲ ਜਿੱਤਿਆ। ਅੱਜ ਬੜੇ ਭਾਗਾਂ ਵਾਲਾ ਦਿਨ ਆ, ਬੜੀ ਖੁਸ਼ੀ ਦਾ ਦਿਨ ਆ ਕਿ ਸਰਕਾਰੀ ਪ੍ਰਾਇਮਰੀ ਸਕੂਲ ਆਕਲੀਆ ਜਲਾਲ, ਜਿਹੜਾ ਕਿ ਪਹਿਲਾਂ ਡਿਸਟ੍ਰਿਕਟ ਵਿਨਰ ਰਿਹਾ, ਜੋ ਨਰੋਲ ਆਕਲੀਆ ਜਲਾਲ ਦੀ ਟੀਮ ਸੀ, ਤਾਂ ਹੁਣ ਅਸੀਂ ਭਗਤੇ ਬਲਾਕ ਵੱਲੋਂ ਅ, ਤਿੰਨ ਸਕੂਲਾਂ ਨੂੰ ਰਲ ਕੇ ਟੀਮ ਲੈ ਗਏ ਸੀਗੇ ਤੇ ਇਹ ਟੂਰਨਾਮੈਂਟ ਜਿਹੜਾ ਅ, ਲੁਧਿਆਣੇ ਹੋਇਆ ਤੇ ਸਾਰੇ ਮੈਚ ਗੋਲ ਰਹਿਤ ਜਿੱਤ ਗਏ ਇਹਨਾਂ ਨੇ। ਆਪਣੇ ਸਿਰ ਕੋਈ ਗੋਲ ਨਹੀਂ ਹੋਇਆ, ਗੋਲਡ ਮੈਡਲ ਜਿੱਤਿਆ, ਜੋ ਕਿ ਕਾਫੀ ਲੰਬੇ ਸਮੇਂ ਬਾਅਦ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਸਾਰਾ ਨਗਰ ਆਕਲੀਆ ਜਲਾਲ, ਇਸ ਨੂੰ ਤਿਆਰੀਆਂ ਕਰਾਉਣ ਵਾਲੇ ਮੇਰੇ ਖਿਡਾਰੀ ਵੀਰ, ਇੰਚਾਰਜ ਟੀਮ ਦੇ ਤੇ ਬਾਕੀ ਸਾਰਾ ਸਟਾਫ ਇਸ ਦੇ ਬਹੁਤ ਖੁਸ਼ੀ ਮਨਾਉਂਦਾ ਹੈ।
ਜ਼ਿਲ੍ਹਾ ਬਠਿੰਡਾ ਵੱਲੋਂ ਇਹ ਟੀਮ ਜੁਆਇੰਟ ਗਈ ਸੀ, ਮਤਲਬ ਇਸ ਰਾਮਪੁਰੇ ਜੇਵੀਅਰ ਸਕੂਲ ਦੇ ਬੱਚੇ ਸੀ ਕੁਛ, ਮਤਲਬ ਮੇਨ ਆਪਣੇ ਅੱਠ ਭਗਤਾ ਬਲਾਕ ਦੇ ਬੱਚੇ ਆਪਣੇ ਅੱਠ ਸੀਗੇ, ਬਾਕੀ ਮੈਂਬਰ ਜਿਵੇਂ ਬਠਿੰਡਾ ਸਿਲਵਰ ਰੌਕ ਤੋਂ ਬੱਚੇ ਸੀਗੇ ਚਾਰ ਤੇ ਸੇਂਟ ਜੇਵੀਅਰ ਰਾਮਪੁਰਾ ਦੇ ਬੱਚੇ ਸੀਗੇ ਤੇ ਨਥਾਣੇ ਦੇ ਸੀਗੇ ਬੱਚੇ ਜੀ।
ਅੱਛਾ ਜੀ, ਠੀਕ ਹੈ ਜੀ। ਹਾਂਜੀ। ਅੱਛਾ ਜੀ,
ਇਸ ਤਰ੍ਹਾਂ ਜੁਆਇੰਟ ਟੀਮ ਬਣ ਕੇ ਗਈ ਸੀ ਬਠਿੰਡੇ ਦੀ, ਪਰ ਮੇਨਲੀ ਇਹ ਬੱਚੇ ਸਭ ਤੋਂ ਵੱਧ ਆਪਣੇ ਸਕੂਲ ਦੇ ਸੀਗੇ, ਆਪਣੇ ਪਿੰਡ ਦੇ ਸੀਗੇ। ਪਹਿਲਾਂ ਆਪਾਂ ਵਿਨਰ ਆਪਣੀ ਨਰੋਲ ਆਪਣੀ, ਉਸ ਤੋਂ ਬਾਅਦ ਜ਼ਿਲ੍ਹੇ ਦੇ ਆਪਣੇ ਇਕੱਠੇ ਗਏ।
ਠੀਕ ਹੈ। ਤੇ ਇਹਨਾਂ ਬੱਚਿਆਂ ਦੀ ਜਿਹੜੀ ਐਡੀ ਸਫਲਤਾ ਜੀ, ਸਿਹਰਾ ਕਿਹਨੂੰ ਦਿੰਦੇ ਹੋ ਤੁਸੀਂ?
ਤਾਂ ਚਲੋ ਸਾਰੇ ਸਟਾਫ ਦੀ ਹੈ ਜੀ, ਪਹਿਲਾਂ ਇੱਥੋਂ ਸਕੂਲ ਵਾਲਿਆਂ ਦੀ, ਇਹਨਾਂ ਨੇ ਆ ਮੈਡਮਾਂ ਖੜੇ, ਟੀਚਰ ਸਾਹਿਬ ਜਗਸੀਰ ਸਿੰਘ ਖੜੇ ਹੈਗੇ, ਇਹਨਾਂ ਨੇ ਕਰਾਈ।
ਅੱਛਾ ਜੀ, ਠੀਕ। ਹਾਂਜੀ ਹਾਂਜੀ
ਉਸ ਤੋਂ ਬਾਅਦ ਆਪਣੇ ਪਿੰਡ ਤੁਹਾਨੂੰ ਪਤਾ ਹੈ ਵੀ ਇੱਕੋ ਗੇਮ ਹੈ ਫੁੱਟਬਾਲ ਜੀ, ਲਗਾਤਾਰ ਚੱਲ ਰਹੀ ਇੰਨੇ ਸਾਲਾਂ ਤੋਂ, ਤਾਂ ਆਪਣੇ ਗਰਾਊਂਡ 'ਚ ਜਾ ਕੇ ਸਿੱਖਣਾ ਬਹੁਤ ਸੌਖਾ ਕੰਮ ਹੈ।
ਹਾਂਜੀ ਹਾਂਜੀ
ਉਸ ਤੋਂ ਬਿਨਾਂ ਜਿਹੜਾ ਕੈਂਪ ਲਾਇਆ ਹੈਗਾ, ਉਹਦੇ 'ਚ ਮੈਡਮਾਂ ਸੀਗੀਆਂ ਦੋ, ਦੋ ਹੋਰ ਟੀਚਰ ਸੀਗੇ ਤੇ ਉਹਨਾਂ ਨੇ ਮਿਹਨਤ ਕਰਾਈ ਹੈ ਜੀ।
ਹਾਂਜੀ ਹਾਂਜੀ।
ਸਭ ਤੋਂ ਵੱਡੀ ਗੱਲ ਇਹ ਮੈਨੂੰ ਲੱਗਦਾ ਵੀ ਜਿਵੇਂ ਅਸੀਂ ਟਰਾਇਲ ਦਿੰਦੇ ਰਹੇ, ਸਿਲੈਕਸ਼ਨ ਵੇਲੇ ਸਹੀ ਹੋਣਾ ਚਾਹੀਦਾ ਕਿ ਸਿਲੈਕਸ਼ਨ ਜਵਾਕਾਂ ਸਹੀ ਹੋਵੇ, ਜਿਹੜੇ ਜਵਾਕ ਖੇਡਣ ਯੋਗ ਸੀਗੇ ਉਹ ਜਵਾਕ ਹੀ ਰੱਖੇ ਗਏ ਆ, ਤਾਂ ਮੈਨੂੰ ਲੱਗਦਾ ਇਸ ਗੱਲ ਦਾ ਬਹੁਤ ਵੱਡਾ ਇਫੈਕਟ ਹੈਗਾ।
ਤੇ ਇੱਕ ਅੱਛਾ ਜੀ। ਹਾਂਜੀ। ਹਾਂ, ਤੇ ਆਪਣੀ ਵੱਡੀ ਟੀਮ ਵੀ ਹਨਾ ਟੂਰਨਾਮੈਂਟ ਜਿੱਤੀ ਆ ਜੀ ਹੁਣੇ ਹੁਣੇ, ਉਹਦੀ ਵੀ ਕਿਤੇ ਨਾ ਕਿਤੇ ਦੇਣ ਹੈਗੀ ਆ ਜੀ।
ਹਾਂਜੀ ਹਾਂਜੀ, ਉਹ ਵੀ ਇਸ ਵਾਰ ਬਿਲਕੁਲ ਜੀ, ਉਹਨਾਂ ਨੂੰ ਦੇਖ ਕੇ ਜਿਵੇਂ ਮਤਲਬ ਅਸੀਂ ਆਪ ਤੋਂ ਵੱਡਿਆਂ ਨੂੰ ਦੇਖ ਕੇ ਸਿੱਖਿਆ ਹੈਗਾ, ਸਾਡੇ ਮਗਰ ਜਿਹੜੇ ਉਹ ਆਏ ਉਹਨਾਂ ਨੇ ਸਾਨੂੰ ਦੇਖ ਕੇ, ਇਹ ਹੁਣ ਗਰਾਊਂਡ ਜਾਂਦੇ ਆ ਤਾਂ ਉਹਨਾਂ ਨੂੰ ਦੇਖ ਕੇ ਵੀ ਸਿੱਖਦੇ ਆ।
ਹਾਂਜੀ
ਅਗਲਿਆਂ ਬੰਦਾ ਫਰਕ ਤਾਂ ਪੈਂਦਾ ਹੀ ਹੈ ਜੀ, ਜੇ ਤੁਹਾਡੇ ਅੱਗੇ ਚੰਗਾ ਹੈਗਾ ਤਾਂ ਮਗਰੋਂ ਵੀ ਆਊਗਾ।
ਹਾਂਜੀ। ਇਸ ਪਿੰਡ ਵਾਸੀਆਂ ਵਾਸਤੇ, ਸਾਰੇ ਬਠਿੰਡੇ ਜ਼ਿਲ੍ਹੇ ਵਾਸਤੇ ਬੜੀ ਮਾਣ ਦੀ ਗੱਲ ਆ ਤੇ ਛੋਟੇ ਛੋਟੇ ਬੱਚੇ ਵੱਡੀਆਂ ਪ੍ਰਾਪਤੀਆਂ ਕਰਕੇ ਅੱਜ ਨਗਰ ਆਕਲੀਆ ਜਲਾਲ ਵਿਖੇ ਪਹੁੰਚੇ ਆ ਤੇ ਇਹਨਾਂ ਦਾ ਢੋਲ ਦੁਆਰਾ ਸਾਰੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਸਵਾਗਤ ਕੀਤਾ ਗਿਆ। ਤੇ ਖਾਸ ਕਰਕੇ ਆਪਾਂ ਜੀ ਆਪਣੇ ਪਿੰਡ ਦੇ ਸਕੂਲ ਦੇ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਕਰਾ ਕੇ ਆਪਣੇ ਨਗਰ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਤੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਜੀ।
ਸਾਡੇ ਪਿੰਡ ਨੂੰ ਅੱਜ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਮਹਿਸੂਸ ਆ ਵੀ ਸਾਡੇ ਪਿੰਡ ਦੇ ਛੋਟੇ ਛੋਟੇ ਬੱਚੇ ਫੁੱਟਬਾਲ ਦੀ ਟੀਮ ਸਟੇਟ 'ਚੋਂ ਪਹਿਲੇ ਨੰਬਰ ਤੇ ਆਏ ਆ ਤੇ ਅੱਗੇ ਨੈਸ਼ਨਲ ਦੇ ਵਿੱਚ ਇਹਨਾਂ ਨੇ ਪੈਰ ਰੱਖਿਆ। ਸਾਡੇ ਪਿੰਡ ਨੂੰ ਤੇ ਸਾਡੇ ਜ਼ਿਲ੍ਹੇ ਨੂੰ ਬਹੁਤ ਵੱਡੀ ਇਹ ਪ੍ਰਾਪਤੀ ਆ, ਦੇਣ ਆ ਤੇ ਮਹਾਰਾਜ ਇਹਨਾਂ ਦੇ ਸਿਰ ਤੇ ਐਂ ਹੱਥ ਰੱਖੇ ਅਸੀਂ ਸਾਰੇ ਸਟਾਫ ਦਾ, ਟੀਚਰਾਂ ਦਾ, ਸਾਰੇ ਨਗਰ ਦਾ ਤੇ ਸਾਰੇ ਸੀਨੀਅਰ ਖਿਡਾਰੀਆਂ ਦਾ ਬਹੁਤ ਬਹੁਤ ਸਹੀ ਧੰਨਵਾਦ ਕਰਦੇ ਹਾਂ। ਤੇ ਇਹਨਾਂ ਵਾਸਤੇ ਇੱਕ ਛੋਟਾ ਜਿਹਾ ਮੈਸੇਜ ਆਇਆ, ਇਕਬਾਲ ਸਿੰਘ ਜੋ ਹੁੰਦਾ ਇੱਥੇ ਗਰਾਊਂਡ ਦੇ ਵਿੱਚ, ਉਹਨੇ ਮੈਸੇਜ ਭੇਜਿਆ ਵੀ ਵੀ ਐਨ ਆਰ ਆਈ ਤੇ ਫੌਜੀ ਭਰਾਵਾਂ ਵੱਲੋਂ ਮੈਸੇਜ ਆਇਆ ਕਿ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਟੂਰਨਾਮੈਂਟ ਆਊਗਾ, ਇਕਵੰਜਾ ਇਕਵੰਜਾ ਸੌ ਰੁਪਇਆ ਇਨਾਮ ਦੇ ਤੌਰ ਤੇ ਜਿਹਨੂੰ ਦਿੱਤਾ ਜਾਊਗਾ।
ਹਾਂਜੀ ਹਾਂਜੀ। ਹਾਂਜੀ।
ਇਹਨਾਂ ਦਾ ਹੌਸਲਾ ਇੰਨੇ ਨਾਲ ਇਹਨਾਂ ਦਾ ਹੌਸਲਾ ਵਧੂਗਾ। ਤੇ ਮੈਂ ਦੁਬਾਰਾ ਫੇਰ ਸਾਡੇ ਨਗਰ ਦਾ, ਸਮੁੱਚੀ ਸਾਡੀ ਪੰਚਾਇਤ ਦਾ, ਸਾਡੀ ਸਾਰੀ ਲੀਡਰਸ਼ਿਪ ਦਾ, ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਨੂੰ ਬਹੁਤ ਵੱਡੀ ਮਾਣ ਵਾਲੀ, ਖੁਸ਼ੀ ਵਾਲੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।